ਜੋ ਕੁਛ ਬਾਣੀ 'ਚ ਲਿਖਿਆ, ਇਸ ਤਰ੍ਹਾਂ ਵੀ ਸ਼ਬਦ ਆਉਂਦਾ ਬਾਣੀ 'ਚ ਕਿ ਦੇਖਾ ਦੇਖੀ ਸਭ ਕਰੈ, ਸੇਵਾ ਕਰਦੇ ਨੇ। ਯਾਰ ਉੱਥੇ ਬੜੇ ਜਾਣੇ ਝਾੜੂ ਮਾਰਦੇ, ਮੰਮੀ ਘੜੀ ਕੁ ਮਾਰ ਲੈਣਾ ਹੈ। ਦੇਖਾ ਦੇਖੀ, ਸ਼ਰਮੋ ਸ਼ਰਮੇ। ਤਿੰਨ ਜਾਣੇ ਲੱਗੇ ਨੇ, ਯਾਰ ਇਹ ਲੱਗੇ ਨੇ, ਚੱਲ ਹੁਣ ਫਿਰ ਇਹਨਾਂ ਲਾਗੇ ਮੈਂ ਖੜਾ ਨਹੀਂ ਚੰਗਾ ਲੱਗਦਾ। ਇਹ ਜ਼ਿਆਦਾ ਕੀ ਹੈ? ਜ਼ਿਆਦਾ ਹੈ। ਸ਼ਰਮ ਜੀ ਆਈ ਹੈ ਤਾਂ ਹੈ, ਹੈ ਨਾ ਜੀ? ਦੇਖਾ ਦੇਖੀ ਹੈ, ਇੱਕ ਦੂਜੇ ਮਨ 'ਚ ਪ੍ਰੀਤ ਨਹੀਂ ਹੈ। ਮਨ 'ਚ ਕੀ ਹੈ? ਪ੍ਰੀਤ ਨਹੀਂ ਹੈ ਸੇਵਾ ਕਰਨ ਦੀ, ਦੇਖਾ ਦੇਖੀ ਹੋ ਰਿਹਾ ਕੰਮ। ਇਹ ਜ਼ਿਆਦੇ ਤੋਂ ਜ਼ਿਆਦਾ ਜਿਹੜਾ ਇਹ ਦੇਖਾ ਦੇਖੀ ਦਾ ਹੀ ਕੰਮ ਹੈ ਸਾਰੇ ਪਾਸੇ। ਇੱਕ ਤਾਂ ਭਈ ਦੇਖ ਰਿਹਾ ਤੂੰ, ਤੇ ਦੂਜਾ ਤੂੰ ਇਹ ਕਹਿ ਰਿਹਾ ਕਿ ਮੈਨੂੰ ਦੇਖਿਆ ਜਾਏ। ਭਈ ਇਹ ਲਿਖਿਆ, ਦੇਖਾ ਦੇਖੀ ਸਭ ਕਰੈ, ਮਨ ਮੁਖ ਬੂਝ ਨਾ ਪਾਏ। ਭਈ ਮਨ ਮੁਖ ਬੂਝ ਨਾ ਪਾਏ। ਇਹ ਜਿਹੜੀ ਦੇਖਾ ਦੇਖੀ ਦੀ ਸੇਵਾ ਮਹਾਰਾਜ ਕਹਿੰਦੇ ਨੇ, ਕਹਿੰਦੇ ਇਹਦੇ ਨਾਲ ਤੈਨੂੰ ਪਰਮੇਸ਼ਰ ਦੀ ਕਦੀ ਵੀ ਸੋਝੀ ਨਹੀਂ ਹੋਣੀ, ਬੁੱਝ ਹੀ ਨਹੀਂ ਸਕਦਾ ਰੱਬ ਨੂੰ ਤੂੰ। ਮੈਂ ਬੇਨਤੀ ਕਰਦਾ, ਗੱਲ ਨੂੰ ਪਕੜੋ ਕਰੋ ਰਾਜੇ, ਹੈ ਨਾ ਜੀ? ਦਿਖਾਵੇ ਨਾ ਕਰੋ, ਲੇਕਿਨ ਸਾਡੇ ਤੋਂ ਰਿਹਾ ਹੀ ਨਹੀਂ ਜਾਂਦਾ। ਠੀਕ ਹੈ ਨਾ ਜੀ? ਦੇਖਾ ਦੇਖੀ ਸਭ ਕਰੈ, ਮਨ ਮੁਖ ਬੂਝ ਨਾ ਪਾਏ, ਹੈ ਨਾ ਜੀ? ਪਾਤਸ਼ਾਹ ਕਹਿੰਦੇ ਨੇ, ਜਿਨ੍ਹਾਂ ਗੁਰਮੁਖ ਹਿਰਦਾ ਸੁੱਧ ਹੈ, ਦੇਖਾ ਦੇਖੀ ਨਹੀਂ ਆ, ਬਿਲਕੁਲ ਸੁੱਧ ਹੈ, ਸਾਫ਼ ਹੈ ਹਿਰਦਾ, ਨਿਰਮਲ ਹੈ ਮਨ। ਤੇ ਜਿਨ੍ਹਾਂ ਗੁਰਮੁਖ ਹਿਰਦਾ ਸੁੱਧ ਹੈ, ਕੋਈ ਕਲਪਨਾ ਨਹੀਂ ਮਨ ਦੇ ਵਿੱਚ, ਕੋਈ ਲਾਲਸਾ ਨਹੀਂ, ਕੋਈ ਵਡਿਆਈ ਦੀ ਝਾਕ ਨਹੀਂ ਹੈ ਮਨ ਦੇ ਵਿੱਚ ਕਿ ਮੈਨੂੰ ਇਹਦੇ ਬਦਲੇ ਆਹ ਮਿਲੇ। ਪਾਤਸ਼ਾਹ ਕਹਿੰਦੇ, ਜਿਨ੍ਹਾਂ ਗੁਰਮੁਖ ਹਿਰਦਾ ਸੁੱਧ ਹੈ, ਸੇਵ ਭਈ ਤਿਨ ਥਾਏ। ਹਿਰਦਾ ਸ਼ੁੱਧ ਹੈ, ਠੀਕ ਹੈ ਨਾ ਜੀ? ਹਿਰਦਾ ਕੀ ਹੈ? ਸ਼ੁੱਧ ਹੈ।